ਦਫ਼ਤਰ ਜ਼ਿਲ੍ਹਾ ਲੋਕ ਸਰਪੰਚ ਅਫਸਰ ਤਰਨਤਾਰਨ, ਜ਼ਿਲ੍ਹਾ ਮੈਜਿਸਟ੍ਰੇਸ਼ਨ ਤਰਨਤਾਰਨ ਨੇ ਜ਼ਰੂਰੀ ਵਸਤੂਆਂ ਦੇ ਭੰਡਾਰ ਕਰਨ ਉੱਤੇ ਲਗਾਈ ਪਾਬੰਦੀ। ਜ਼ਿਲ੍ਹੇ ਦੇ ਵਿੱਚ ਕਰਿਆਨੇ, ਦੁੱਧ, ਅਨਾਜ, ਦਾਲਾਂ ਅਤੇ ਹੋਰ ਖਪਤਕਾਰ ਸਮਾਨ ਸਮੇਤ ਜ਼ਰੂਰੀ ਵਸਤੂਆਂ ਦੀ ਕੋਈ ਕਮੀ ਨਹੀਂ, ਸ਼੍ਰੀ ਰਾਹੁਲ। ਮੌਜੂਦਾ ਹਾਲਾਤ ਦੌਰਾਨ ਕੁਝ ਦੁਕਾਨਦਾਰਾਂ ਦੇ ਵੱਲੋਂ ਖਾਣ ਪੀਣ ਦੀਆਂ ਵਸਤੂਆਂ, ਪੈਟਰੋਲ, ਡੀਜ਼ਲ, ਚਾਰਾ ਅਤੇ ਹੋਰ ਰੋਜ਼ਾਨਾ ਲੋੜਾਂ ਵਾਲੀਆਂ ਜ਼ਰੂਰੀ ਵਸਤੂਆਂ ਦੀ ਜਮ੍ਹਾਂਖੋਰੀ ਅਤੇ ਕਾਲਾਬਾਜ਼ਾਰੀ ਰੋਕਣ ਦੇ ਲਈ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਮੈਜਿਸਟ੍ਰੇਸ਼ਨ ਤਰਨਤਾਰਨ ਸ਼੍ਰੀ ਰਾਹੁਲ ਨੇ ਭਾਰਤੀ ਨਾਗਰਿਕ ਸੁਰੱਖਿਆ ਸਹਾਇਤਾ ਐਕਟ 2023 ਦੀ ਧਾਰਾ 163 ਅਤੇ ਅਤੀ ਜ਼ਰੂਰੀ ਵਸਤੂਆਂ ਐਕਟ 1955 ਦੇ ਅਧੀਨ ਪ੍ਰਾਪਤ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਜ਼ਰੂਰੀ ਵਸਤੂਆਂ, ਜਿਨ੍ਹਾਂ ਦੇ ਵਿੱਚ ਅਨਾਜ ਅਤੇ ਹੋਰ ਖਾਣ ਪੀਣ ਦੀਆਂ ਵਸਤੂਆਂ, ਚਾਰਾ, ਦੁੱਧ ਅਤੇ ਡੇਅਰੀ ਉਤਪਾਦਾਂ, ਪੈਟਰੋਲ ਅਤੇ ਹੋਰ ਬਾਲਣ ਅਤੇ ਰੋਜ਼ਾਨਾ ਵਰਤੋਂ ਦੀਆਂ ਜ਼ਰੂਰੀ ਚੀਜ਼ਾਂ ਦਾ ਭੰਡਾਰ ਕਰਨ ਉੱਤੇ ਪਾਬੰਦੀ ਲਗਾਈ ਹੈ। ਜਾਰੀ ਹੁਕਮਾਂ ਦੇ ਵਿੱਚ ਉਹਨਾਂ ਕਿਹਾ ਕਿ ਜ਼ਿਲ੍ਹਾ ਵਾਸੀ ਜ਼ਰੂਰੀ ਵਸਤੂਆਂ ਦੀ ਜਮ੍ਹਾਂਖੋਰੀ ਅਤੇ ਕਾਲਾਬਾਜ਼ਾਰੀ ਆਦਿ ਸੰਬੰਧਿਤ ਅਧਿਕਾਰੀ ਨੂੰ ਇਸ ਸੰਬੰਧੀ ਰਿਪੋਰਟ ਦਰਜ ਕਰਵਾ ਸਕਦੇ ਹਨ। ਉਹਨਾਂ ਨੇ ਕਿਹਾ ਕਿ ਜ਼ਰੂਰੀ ਵਸਤੂਆਂ ਅਤੇ ਪੈਟਰੋਲ, ਡੀਜ਼ਲ ਆਦਿ ਸੰਬੰਧੀ ਜ਼ਿਲ੍ਹਾ ਫੂਡ ਸਪਲਾਈ ਕੰਟਰੋਲ ਸ਼੍ਰੀਮਤੀ ਜਸਜੀਤ ਕੌਰ ਨਾਲ ਮੋਬਾਈਲ ਨੰਬਰ 9914546247 ਅਤੇ 01852292711 ਤੇ ਸੰਪਰਕ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਵੈਟਰਨਰੀ ਸੇਵਾਵਾਂ ਸੰਬੰਧੀ ਜ਼ਿਲ੍ਹਾ ਡਾਇਰੈਕਟਰ ਪਸ਼ੂ ਪਾਲਣ ਸ਼੍ਰੀ ਮਨੀਸ਼ ਗੁਪਤਾ ਦੇ ਨਾਲ ਮੋਬਾਈਲ ਨੰਬਰ ਤੇ 9815788663 ਤੇ ਡਾਕਟਰ ਸਿਮਰਨਜੀਤ ਸਿੰਘ ਨਾਲ ਮੋਬਾਈਲ ਨੰਬਰ ਤੇ 8968184664 ਤੇ ਮੰਡੀਆਂ ਦੇ ਵਿੱਚ ਸਬਜ਼ੀਆਂ ਤੇ ਫਲਾਂ ਆਦਿ ਸੰਬੰਧਿਤ ਜ਼ਿਲ੍ਹਾ ਮੰਡੀ ਅਫਸਰ ਸ਼੍ਰੀ ਹਰਜੋਤ ਸਿੰਘ ਤੇ ਐਕਸੀਅਨ ਮੰਡੀ ਬੋਰਡ ਰੁਪਿੰਦਰ ਕੁਮਾਰ ਨਾਲ ਸੰਪਰਕ ਨੰਬਰ 9501400451 ਤੇ ਰਾਬਤਾ ਕੀਤਾ ਜਾ ਸਕਦਾ ਹੈ ਅਤੇ ਪਸ਼ੂਆਂ ਦੇ ਚਾਰੇ ਆਦਿ ਸੰਬੰਧੀ ਸ਼੍ਰੀ ਸਚਿਨ ਗਗਨ ਨਾਲ 99156 86323 ਤੇ ਫੋਨ ਕਰੋ ਅਤੇ ਇਸ ਨੰਬਰ ਸੰਪਰਕ 01852 5055 ਤੇ ਕਾਲ ਕੀਤੀ ਜਾ ਸਕਦੀ ਹੈ। ਜ਼ਿਲ੍ਹਾ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਨੇ ਸੰਬੰਧਿਤ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਨੇ ਕਿ ਜ਼ਿਲ੍ਹੇ ਦੇ ਵਿੱਚ ਕਾਲਾਬਾਜ਼ਾਰੀ, ਜਮ੍ਹਾਂਖੋਰੀ ਅਤੇ ਵਸਤੂਆਂ ਦੀ ਫਰਜ਼ੀ ਘਾਟ ਨੂੰ ਰੋਕਣ ਦੇ ਲਈ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਉਣ ਦੇ ਲਈ ਉਹਨਾਂ ਸਪਸ਼ਟ ਕੀਤਾ ਹੈ ਕਿ ਕਿਸੇ ਵੀ ਵਿਅਕਤੀ, ਵਪਾਰੀ ਜਾਂ ਸੰਗਠਨ ਨੂੰ ਅਨਾਜ ਅਤੇ ਸੰਬੰਧਿਤ ਸਮਾਨ, ਚਾਰਾ, ਦੁੱਧ ਅਤੇ ਡੇਅਰੀ ਉਤਪਾਦਨ, ਪੈਟਰੋਲ, ਡੀਜ਼ਲ ਤੇ ਹੋਰ ਬਾਲਣ ਵਰਗੀਆਂ ਜ਼ਰੂਰੀ ਵਸਤੂਆਂ ਨੂੰ ਜਮ੍ਹਾਂਖੋਰੀ ਨਹੀਂ ਕਰਨ ਦਿੱਤਾ ਜਾਵੇਗਾ ਅਤੇ ਇਸ ਸੰਬੰਧੀ ਕੀਤੀ ਗਈ ਉਲੰਘਣਾ ਨੂੰ ਸਖਤ ਦੇ ਨਾਲ ਨਜਿੱਠਿਆ ਜਾਵੇਗਾ। ਜ਼ਿਲ੍ਹਾ ਡਿਪਟੀ ਕਮਿਸ਼ਨਰ ਨੇ ਲੋਕਾਂ ਨੂੰ ਜਮ੍ਹਾਂਖੋਰੀ ਤੋਂ ਬਚਣ ਦੀ ਅਪੀਲ ਕਰਦਿਆਂ ਭਰੋਸਾ ਦਿਵਾਇਆ ਕਿ ਜ਼ਿਲ੍ਹੇ ਦੇ ਵਿੱਚ ਕਰਿਆਨਾ, ਦੁੱਧ, ਅਨਾਜ, ਦਾਲਾਂ ਅਤੇ ਹੋਰ ਖਪਤਕਾਰ ਸਮਾਨ ਸਮੇਤ ਜ਼ਰੂਰੀ ਵਸਤੂਆਂ ਦੀ ਕੋਈ ਕਮੀ ਨਹੀਂ ਹੈ। ਉਹਨਾਂ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਕੋਈ ਵੀ ਦੁਕਾਨਦਾਰ ਜਾਂ ਵਪਾਰੀ ਵਸਤੂਆਂ ਦੀ ਫਰਜ਼ੀ ਕਮੀ ਜਾਂ ਸ਼ੋਸ਼ਣਕਾਰੀ ਕੀਮਤਾਂ ਦੇ ਵਿੱਚ ਸ਼ਾਮਿਲ ਪਾਇਆ ਗਿਆ ਤਾਂ ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੰਗ ਦਾ ਮਾਹੌਲ ਜਿਹੜਾ ਵਾ, ਉਹ ਤੇ ਬਣਾਇਆ ਗਿਆ ਜੀ, ਸਰਕਾਰ ਨੇ ਬਣਾ ਦਿੱਤਾ। ਵੇਖੋ ਜੀ, ਪਹਿਲਾਂ ਤਾਂ ਇਹਨਾਂ ਨੇ ਨੋਟਬੰਦੀ ਕੀਤੀ, ਉਦੋਂ ਆਮ ਲੋਕ ਜਿਹੜੇ ਆ ਉਹ ਖਤਮ ਹੋਏ, ਕਿਉਂਕਿ ਜੇ ਮਰੇ ਆ ਤੇ ਜੇ ਉਹਦੇ ਵਿੱਚੋਂ ਘਾਟਾ ਪਿਆ ਤੇ ਨੋਟਬੰਦੀ ਦੇ ਵਿੱਚ ਆਮ ਵਰਗ ਨੂੰ ਘਾਟਾ ਪਿਆ। ਉਸ ਤੋਂ ਬਾਅਦ ਕਰੋਨਾ ਆ ਗਈ। ਕਰੋਨਾ ਦੇ ਵਿੱਚ ਵੀ ਆਮ ਲੋਕ ਹੀ ਖਤਮ ਹੁੰਦੇ ਗਏ, ਕਿਉਂਕਿ ਮਹਿੰਗਾਈ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਹੋ ਗਈ ਸੀਗੀ। ਲੋਕਾਂ ਨੇ ਉਦੋਂ ਵੀ ਪਤਾ ਨਹੀਂ ਕੀ ਕੀ ਹੋ ਜਾਣਾ ਜਾਂ ਰਾਸ਼ਨ ਇੰਨਾ ਕੁ ਕੁਛ ਲੈ ਲਿਆ, ਜਿਹੜੇ ਲੋਕ 2-2, 4-4, 10-10 ਰੁਪਏ ਦਾ ਸਮਾਨ ਖਰੀਦਣ ਵਾਲੇ ਸੀ, ਉਹਨਾਂ ਨੂੰ ਸਮਾਨ ਨਹੀਂ ਮਿਲਿਆ। ਹੁਣ ਜਿਹੜੀ ਕੱਲ੍ਹ ਪਰਸੋਂ ਦੀ ਗੱਲ ਚੱਲਣ ਡਈ ਆ ਵੀ ਜੰਗ ਲੱਗ ਜਾਣੀ ਜੀ, ਜੰਗ ਲੱਗ ਜਾਣੀ ਆ, ਆਹ ਰਾਤ ਦੀ ਗੱਲ ਆ ਤੇ ਰਾਤ ਦੇ ਵਿੱਚ ਇਹਨਾਂ ਨੇ ਜੰਗ ਦਾ ਮਾਹੌਲ ਇੱਕ ਇਹੋ ਜਿਹਾ ਬਣਾ ਦਿੱਤਾ, ਪਤਾ ਨਹੀਂ ਕਿੰਨਾ ਕੁ ਡਰ ਪਾ ਦਿੱਤਾ ਲੋਕਾਂ ਦੇ ਵਿੱਚ ਕਿ ਪਤਾ ਨਹੀਂ ਰਾਸ਼ਨ ਹੀ ਨਹੀਂ ਮਿਲਣਾ। ਲੋਕ ਵੀ ਸਾਡੇ ਜਿਹੜੇ ਆਮ ਜਿਹੜੇ ਘਰਾਂ ਦੇ ਆ, ਉਹਨਾਂ ਨੂੰ ਹੋ ਗਿਆ ਕਿ ਪਤਾ ਨਹੀਂ ਅਸੀਂ ਕਿੰਨਾ ਕੁ ਇਕੱਠਾ ਕਰ ਲਈਏ, ਜੇ ਜੰਗ ਲੱਗਣੀ ਆ, 10 ਦਿਨ, 15 ਦਿਨ, 20 ਦਿਨ ਪਤਾ ਨਹੀਂ ਲੱਗਣੀ ਆ ਤੇ ਸਾਨੂੰ ਰਾਸ਼ਨ ਹੀ ਨਹੀਂ ਮਿਲਣਾ। ਜੇ ਆਪਾਂ ਮਾਲ ਵੇਖ ਲਈਏ, ਇੱਥੇ ਰਿਲਾਇੰਸ ਵਾਲਿਆਂ ਦਾ ਖਾਲਸਾ ਸਟੋਰ ਆ ਜਾਂ ਹੋਰ ਨਿੱਕੇ ਨਿੱਕੇ ਸਟੋਰ ਆ ਬਹੁਤ ਜ਼ਿਆਦੇ, ਤੇ ਉਹਨਾਂ ਦੇ ਵਿੱਚ ਰਾਸ਼ਨ ਵੇਖ ਲਓ ਬਹੁਤ ਜ਼ਿਆਦਾ ਘਟਿਆ ਵਾ। ਜੇ ਅੱਜ ਮਹਿੰਗਾਈ ਦੀ ਗੱਲ ਕਰ ਲਈਏ, ਰਾਤੋਂ ਰਾਤ ਇੰਨੀ ਮਹਿੰਗਾਈ ਹੋ ਗਈ ਵੀ ਗੰਢਾ ਜਿਹੜਾ ਵਾ ਉਹ 4 ਤੋਂ 5 ਰੁਪਏ, 6 ਰੁਪਏ ਉਹ ਵੱਧ ਗਿਆ। ਹਰ ਇੱਕ ਸਬਜ਼ੀ ਜਿਹੜੀ ਆ ਉਹ ਮਹਿੰਗਾਈ ਹੋ ਗਈ। ਜਿਹੜਾ ਬੰਦਾ ਦਿਹਾੜੀਦਾਰ ਆ, ਉਹ ਦੱਸੋ ਕਿੱਥੋਂ ਖਰੀਦ ਲੂਗਾ? ਪਤਾ ਨਹੀਂ ਲੋਕਾਂ ਨੂੰ ਹੋ ਕੀ ਗਿਆ, ਐਡੀ ਕਿਹੜੀ ਗੱਲ ਹੋ ਗਈ ਕਿ ਸਾਡੇ ਘਰਾਂ ਦੇ ਵਿੱਚ ਰਾਸ਼ਨ ਰਹਿ ਜਾਣਾ। ਮੈਂ ਇੱਕ ਗੱਲ ਲੋਕਾਂ ਨੂੰ ਵੀ ਦੱਸਣੀ ਚਾਹੁੰਦਾ ਵਾਂ ਕਿ ਜੇ ਲੜਾਈ ਲੱਗ ਗਈ, ਕੀ ਉਹ ਰਾਸ਼ਨ ਜਿਹੜਾ ਅਸੀਂ ਘਰੇ ਲਿਆ ਵਾ, ਉਹ ਨਾਲ ਸਾਡੇ ਜਾਣਾ? ਜੇ ਲੜਾਈ ਲੱਗ ਗਈ, ਜੇ ਮੇਰਾ ਖਿਆਲ ਘਰ ਦੇ ਵਿੱਚ ਆਪਣੇ ਘਰ ਤੋਂ ਕੋਈ 10-12 ਘਰ ਛੱਡ ਕੇ ਮੌਤ ਹੋ ਜਾਵੇ ਤੇ ਸਾਡੇ ਘਰ ਦੇ ਵਿੱਚ ਚੁੱਲ੍ਹਾ ਨਹੀਂ ਬਲਦਾ, ਕਿਉਂਕਿ ਜੀ ਨਹੀਂ ਕਰਦਾ ਰੋਟੀ ਖਾਣ ਨੂੰ। ਤੇ ਇਹ ਲੋਕ ਪਤਾ ਨਹੀਂ ਕਿੱਥੋਂ ਦੇ ਆ ਗਏ, ਕੀ ਹੋ ਗਿਆ ਵੀ ਇੰਨਾ ਕੁ ਰਾਸ਼ਨ ਹੀ ਇਕੱਠਾ ਕਰ ਲਿਆ। ਮਹਿੰਗਾਈ ਨੇ ਅੱਗੇ ਦੌਰ ਸ਼ੁਰੂ ਕਰ ਦਿੱਤਾ ਵੀ ਮਹਿੰਗੀਆਂ ਚੀਜ਼ਾਂ ਕਰ ਦਿਓ। ਜਦੋਂ ਵੀ ਕੋਈ ਕੰਮ ਹੋਇਆ, ਇਹ ਵੱਡਿਆਂ ਘਰਾਣਿਆਂ ਨੂੰ ਫਾਇਦਾ ਦੇਣ ਵਾਸਤੇ ਕੰਮ ਹੋਇਆ ਵਾ। ਆਮ ਲੋਕ ਜਿਹੜੇ ਆ, ਉਹ ਮਹਿੰਗਾਈ ਦੀ ਮਾਰ ਦੇ ਨਾਲ ਨਾਲ ਮਰਦੇ ਜਾ ਰਹੇ ਆ।
ਜੇ ਗੱਲ ਕੀਤੀ ਜਾਵੇ, ਜਿੱਦਾਂ ਕਿ ਤੁਸੀਂ ਦੇਖਿਆ ਜੰਮੂ ਦੇ ਵਿੱਚ ਜਿਹੜੇ ਆ ਕੁਝ ਲੋਕਾਂ ਦੇ ਜਿਹੜੀਆਂ ਵਾ ਅੱਤਵਾਦੀ ਜਿਹੜਾ ਹਮਲਾ ਕੀਤਾ ਗਿਆ, ਉਹ ਕੀ ਲੱਗਦਾ ਤੁਹਾਨੂੰ?
ਨਹੀਂ, ਜੇ ਤੇ ਗੱਲ ਕਰੀਏ ਜਿਹੜੀ ਉੱਥੇ ਜੰਮੂ ਦੇ ਵਿੱਚ ਜਿਹੜੀ ਉਹਨਾਂ ਨੇ ਅੱਤਵਾਦ ਨੇ ਹਮਲਾ ਕੀਤਾ, ਵੇਖੋ, ਜੰਗ ਤੇ ਇਹ ਗੱਲ ਸੋਚਣ ਵਾਲੀ ਆ, ਬੱਚੇ ਬੱਚੇ ਨੂੰ ਪਤਾ ਵਾ ਵੀ ਜਿਹਦੇ ਘਰ ਦੇ ਵਿੱਚ ਜੰਗ ਲੱਗੀ ਆ, ਉੱਥੋਂ ਦਾ ਹੀ ਜਵਾਬ ਦਿੱਤਾ ਜਾਵੇ। ਸਾਡੇ ਪੰਜਾਬ ਨੂੰ ਇੱਕ ਟਾਰਗੇਟ ਬਣਾਇਆ ਗਿਆ ਸਾਰੀਆਂ ਸਰਕਾਰਾਂ ਵੱਲੋਂ, ਪਤਾ ਨਹੀਂ ਕਿਉਂ ਸਾਡੇ ਪੰਜਾਬ ਨੂੰ ਕਿਉਂ ਲੈ ਕੇ ਚੱਲ ਰਹੇ ਆ। ਜੇ ਉੱਥੇ ਕੱਲ ਹਮਲਾ ਹੋਇਆ ਪਾਕਿਸਤਾਨ ਦੇ ਵਿੱਚ, ਗੁਰੂ ਘਰ ਦੇ ਵਿੱਚ ਹੋਇਆ, ਕਿਉਂਕਿ ਉਹ ਸਿੱਖਾਂ ਨਾਲ ਇੱਕ ਸੰਬੰਧਿਤ ਸੀਗਾ। ਉੱਥੇ ਇੱਕ ਰਾਗੀ ਸਿੰਘ ਮਾਰਿਆ ਗਿਆ, ਇੱਕ ਗ੍ਰੰਥੀ ਸਿੰਘ ਮਾਰਿਆ ਗਿਆ, ਤਿੰਨ ਜਾਣੇ ਜਿਨ੍ਹਾਂ ਨੂੰ ਗੋਲੀਆਂ ਮਾਰ ਕੇ ਬੰਬ ਨਾਲ ਮਾਰ ਦਿੱਤਾ। ਤੇ ਇਹ ਸਿਰਫ ਸਿੱਖਾਂ ਨੂੰ ਭੜਕਾਉਣ ਵਾਸਤੇ ਇੱਕ ਰਾਜਨੀਤੀ ਚੱਲ ਰਹੀ ਆ। ਤੇ ਜਿਹੜੀ ਸਰਕਾਰ ਆ ਸਾਡੀ, ਉਹ ਸਿਰਫ ਪੰਜਾਬ ਨੂੰ ਟਾਰਗੇਟ ਕਰ ਰਹੀ ਆ, ਹੋਰ ਕਿਸੇ ਨੂੰ ਟਾਰਗੇਟ ਨਹੀਂ ਕਰਨ ਡਈ। ਮੈਂ ਮੋਦੀ ਨੂੰ ਅੱਜ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਆਪਣਾ ਜਿਹੜਾ ਗੁਜਰਾਤ ਦੇ ਵਿੱਚ ਕਿਉਂ ਨਹੀਂ ਜੰਗ ਸ਼ੁਰੂ ਕਰਵਾ ਰਹੇ, ਉੱਥੋਂ ਕਿਉਂ ਨਹੀਂ ਚੱਲ ਰਹੀ, ਤੁਸੀਂ ਸਾਡਾ ਪੰਜਾਬ ਹੀ ਕਿਉਂ ਚੁਣ ਰਹੇ ਜੀ?
ਪਰ ਪਾਕਿਸਤਾਨ ਵੀ ਕਹਿ ਰਿਹਾ ਸਾਡੀ ਮਸਜਿਦ ਤੇ ਜਿਹੜਾ ਵਾ ਉਹ ਉੱਥੇ ਵੀ ਜਿਹੜਾ ਹਮਲਾ ਕੀਤਾ ਵਾ ਭਾਰਤ ਵੱਲੋਂ।
ਭਾਰਤ ਵੱਲੋਂ ਜਿਹੜਾ ਮਸਜਿਦ ਦੇ ਵੱਲੋਂ ਕੋਈ ਹਮਲਾ ਹੋਇਆ, ਪਰ ਇਹਨਾਂ ਸਰਕਾਰਾਂ ਦੇ ਵਿੱਚ ਹੀ ਹੋਇਆ। ਮੈਂ ਅੱਜ ਤੱਕ ਕਦੀ ਕਿਸੇ ਨੂੰ ਵੇਖਿਆ ਨਹੀਂ ਕੋਈ ਪਾਕਿਸਤਾਨੀ ਹਿੰਦੁਸਤਾਨ ਦੇ ਲੋਕਾਂ ਨੂੰ ਕੋਈ ਮਾੜਾ ਕਹਿੰਦਾ ਹੋਵੇ, ਜਾਂ ਭਾਰਤੀ ਜਿਹੜਾ ਪੰਜਾਬੀ ਆ ਜਾਂ ਹੋਰ ਵੀ ਆਪਣਾ ਭਾਰਤੀ ਲਾ ਲਈਏ, ਜਾਂ ਉਹ ਪਾਕਿਸਤਾਨ ਨੂੰ ਮਾੜਾ ਕਹਿੰਦਾ ਹੋਵੇ। ਲੇਕਿਨ ਇਹ ਸਰਕਾਰਾਂ ਦੀ ਆਪਸ ਵਿੱਚ ਦੁਸ਼ਮਣੀ ਕਰਕੇ ਤੇ ਆਮ ਲੋਕਾਂ ਨੂੰ ਮਾਰਨਾ ਚਾਹੁੰਦੇ ਆ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਅਮਿਤ ਸ਼ਾਹ ਜਾਂ ਮੋਦੀ, ਇਹਨਾਂ ਦੇ ਵਿੱਚ ਤੁਸੀਂ ਇਸ ਕੰਮ ਨੂੰ ਵੇਖਿਓ ਕਿ ਜੇ ਇਹਨਾਂ ਦਾ ਕੋਈ ਬੰਦਾ ਫੌਜ ਦੇ ਵਿੱਚ ਹੋਵੇ ਜਾਂ ਇਹਨਾਂ ਨੇ ਆਪ ਆਗੂ ਲਾਇਆ। ਤੁਹਾਨੂੰ ਯਾਦ ਹੋਣਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਜੰਗ ਲੜੀ ਸੀਗੀ ਨਾ ਚਮਕੌਰ ਦੀ ਗੜ੍ਹੀ ਦੇ ਵਿੱਚ, ਸਭ ਤੋਂ ਪਹਿਲਾਂ ਉਹਨਾਂ ਨੇ ਆਪਣੇ ਦੋ ਸਾਹਿਬਜ਼ਾਦੇ ਅੱਗੇ ਤਿਆਰ ਕੀਤੇ ਵੀ ਮੇਰੇ ਬੱਚੇ ਅੱਗੇ ਜਾਣਗੇ, ਫਿਰ ਬਾਕੀ ਸਿੰਘ ਜਿਹੜੇ ਸ਼ਹੀਦ ਹੋਣਗੇ। ਲੇਕਿਨ ਇਹ ਸਰਕਾਰਾਂ ਜਿਹੜੀਆਂ ਆਪਣੇ ਆਪ ਨੂੰ ਰੋਲ ਦੱਸ ਰਹੀਆਂ ਕਿ ਮੈਂ ਕੀਤਾ, ਮੈਂ ਕੀਤਾ, ਮੋਦੀ ਦੀ ਆਰ ਉੱਤੇ ਉਂਗਲ ਕਰਕੇ ਵਿਖਾ ਦਿੱਤੀ ਮੀਡੀਆ ਦੇ ਵਿੱਚ। ਉਹ ਮਾਰੇ ਤੇ ਜਵਾਨ ਆ ਜਾਂ ਆਮ ਲੋਕਾਂ, ਗਰੀਬ ਘਰਾਂ ਦੇ ਨਿਆਣੇ ਮਾਰੇ ਜਾਂਦੇ ਜਿਹੜੇ ਉੱਥੇ ਨੌਕਰੀਆਂ ਕਰ ਰਹੇ ਆ। ਮੋਦੀ ਦਾ ਕਿਹੜਾ ਵਾ, ਅਮਿਤ ਸ਼ਾਹ ਦਾ ਕਿਹੜਾ ਬੱਚਾ ਵਾ ਜਿਹੜਾ ਉੱਥੇ ਜੰਗ ਦੇ ਵਿੱਚ ਜਾ ਰਿਹਾ? ਜਾਂ ਮੋਦੀ ਅੱਗੇ ਖੜੇ ਹੋਵੇ ਹਾਂ, ਆਮ ਲੋਕਾਂ ਨੂੰ ਕਿਉਂ ਟਾਰਗੇਟ ਬਣਾਇਆ ਜਾ ਰਿਹਾ?
ਤੁਹਾਨੂੰ ਲੱਗਦਾ ਕਿ ਜਿੱਦਾਂ ਜੰਗ ਦਾ ਮਾਹੌਲ ਜਿੱਦਾਂ ਪਹਿਲਾਂ ਬਣਿਆ ਸੀ, ਜੇ ਦੇਖਿਆ ਜਾਵੇ ਜਿਹੜੇ ਪੁਰਾਣੇ ਮਾਹੌਲ ਸੀ ਉਹਦੇ ਬਾਰੇ, ਜਿੱਦਾਂ ਤੁਸੀਂ ਕਹਿ ਰਹੇ ਜੇ ਕਿ ਜੰਗ ਦਾ ਮਾਹੌਲ ਤੇ ਦੇਖਣਾ ਇਹੋ ਜਿਹਾ ਹੀ, ਖੂਨ ਕਈਆਂ ਦੇ ਵਹਿ ਗਏ, ਹੁਣ ਲੋਕ ਸੋਸ਼ਲ ਮੀਡੀਆ ਤੇ ਜਿਹੜੇ ਆ ਕਈ ਅਫਵਾਹਾਂ ਉਡਾ ਰਹੇ ਆ।
ਅਫਵਾਹਾਂ ਜਿਹੜੀਆਂ ਮੀਡੀਆ ਜਿਹੜਾ ਜ਼ਿਆਦਾ ਉਡਾ ਰਿਹਾ, ਜਿਹੜਾ ਮੋਦੀ ਮੀਡੀਆ ਵਾ, ਇਹਨਾਂ ਦੇ ਵਿੱਚ ਕੋਈ ਵੀ ਕੰਮ ਹੋ ਜੇ ਤੇ ਇਹਨਾਂ ਨੇ ਇੱਕ ਹਮਲੇ ਵਾਸਤੇ ਹੀ ਕਰ ਦੇਣਾ। ਜੰਗ ਪਤਾ ਨਹੀਂ ਕੀ ਹੋ ਗਿਆ, ਜੰਗ ਦਾ ਤੇ ਨਾਂ ਹੀ ਮਾੜਾ। ਜੰਗ ਕਿਸੇ ਲਈ ਚੰਗੀ ਨਹੀਂ ਹੈ। ਜੰਗ ਕਿਹੜੇ ਬੰਦੇ ਨੇ ਕਿਹਾ ਕਿ ਜੰਗ ਬਹੁਤ ਵਧੀਆ ਵਾ? ਨੁਕਸਾਨ ਹੀ ਹੋਣਾ ਵਾ। ਨੁਕਸਾਨ ਸਿਰਫ ਆਮ ਲੋਕਾਂ ਦਾ ਹੋਣਾ ਵਾ, ਘਰ ਢਾਏ ਜਾਣੇ ਆ ਆਮ ਲੋਕਾਂ ਦੇ, ਬੱਚੇ ਮਾਰੇ ਜਾਣੇ ਆਮ ਲੋਕਾਂ ਦੇ। ਲੀਡਰਾਂ ਨੇ ਇਹਦੇ ਤੇ ਰਾਜਨੀਤੀ ਕਰਨੀ ਆ। 84 ਦਾ ਮਾਹੌਲ ਹੀ ਵੇਖ ਲਓ, ਕੋਈ ਲੀਡਰ ਮਰਿਆ?
ਜੇ ਮਰੇ ਆ ਤੇ ਆਮ ਲੋਕ ਮਰੇ ਆ, ਜਾਂ ਹਿੰਦੂ ਨੂੰ ਮੁਸਲਮਾਨਾਂ ਦਾ ਕਰਕੇ ਜਾਂ ਸਿੱਖਾਂ ਨੂੰ ਹਿੰਦੂਆਂ ਦੇ ਨਾਲ ਜਾਂ ਈਸਾਈਆਂ ਦੇ ਨਾਲ, ਇਹਨਾਂ ਦੇ ਵਿੱਚ ਰਾਜਨੀਤੀਆਂ ਜਿਹੜੀਆਂ ਧਰਮ ਦੀਆਂ ਰਾਜਨੀਤੀਆਂ ਵਾੜ ਕੇ ਤੇ ਉਹ ਲੜਾਇਆ ਜਾ ਰਿਹਾ।
ਤੁਹਾਨੂੰ ਲੱਗਦਾ ਕਿ ਪਾਕਿਸਤਾਨ ਵੀ ਕਹਿ ਰਿਹਾ ਕਿ ਸਾਡੀ ਜਿਹੜੀ ਆ ਭਾਰਤ ਨਾਲ ਕੋਈ ਲੜਾਈ ਨਹੀਂ ਆ, ਤੇ ਜੇ ਗੱਲ ਕੀਤੀ ਜਾਵੇ ਭਾਰਤ ਵੱਲੋਂ, ਭਾਰਤ ਵੱਲੋਂ ਵੀ ਕਿਹਾ ਜਾ ਰਿਹਾ ਕਿ ਸਾਡੀ ਤੁਹਾਡੇ ਨਾਲ ਕੋਈ ਲੜਾਈ ਨਹੀਂ, ਸਾਡੀ ਅੱਤਵਾਦੀਆਂ ਨਾਲ ਲੜਾਈ ਆ, ਅਸੀਂ ਉਹਨਾਂ ਨੂੰ ਟਾਰਗੇਟ ਬਣਾ ਰਹੇ ਹਾਂ।
ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਿਹੜਾ ਇਹਨਾਂ ਨੇ ਕੱਲ੍ਹ ਪਰਸੋਂ ਦਾ ਇੱਕ ਖਬਰ ਚੱਲ ਰਹੀ ਸੀਗੀ ਵੀ ਅਸੀਂ ਉੱਥੋਂ ਦੇ ਜਿਹੜੇ ਫੌਜੀ ਆ, ਜਿਹੜੇ ਜਰਨੈਲ ਆ ਉੱਥੋਂ ਦੇ ਫੌਜ ਦੇ ਵਿੱਚ, ਉਹਨਾਂ ਨੇ ਇੱਕ ਆਪਣੇ ਬੱਚਿਆਂ ਨੂੰ ਡਰ ਦਾ ਮਾਹੌਲ ਕਰਕੇ, ਭਾਰਤ ਤੋਂ ਡਰ ਕੇ ਤੇ ਆਪਣੇ ਬੱਚੇ ਜਿਹੜੇ ਪ੍ਰਾਈਵੇਟ ਜਹਾਜ਼ਾਂ ਦੇ ਰਾਹੀਂ ਬਾਹਰ ਭੇਜ ਦਿੱਤੇ ਆ। ਇੰਨਾ ਕੁਝ ਨੌਲੇਜ ਹੋਣ ਕਰਕੇ ਮੋਦੀ ਨੂੰ ਜਾਂ ਮੋਦੀ ਮੀਡੀਆ ਨੂੰ, ਇਹਨਾਂ ਨੂੰ ਇੰਨੀ ਨੌਲੇਜ ਆ ਤੇ ਇਹਨਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਜਿਹੜੇ ਉੱਥੇ ਜੰਮੂ ਦੇ ਵਿੱਚ ਅੱਤਵਾਦੀ ਆਏ, ਉਹ ਕਿੱਧਰ ਦੀ ਆਏ, ਕਿੱਦਾਂ ਆ ਗਏ, ਉਹ ਕਿਹੜੇ ਸੀਗੇ, ਇਸ ਟਾਈਮ ਕਿੱਥੇ ਚਲੇ ਗਏ। ਇਹਨਾਂ ਨੂੰ ਉੱਥੋਂ ਦਾ ਪਤਾ ਲੱਗ ਗਿਆ ਕਿ ਉੱਥੋਂ ਦੀ
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬੱਬੂ ਆ ਭਾਈ।
ਕੀ ਕੰਮ ਕਰਦੇ ਹੋ?
ਮੈਂ ਸਬਜ਼ੀ ਦਾ ਕੰਮ ਕਰਦਾ ਭਾਈ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਜਿਹੜੇ ਆ ਮਹਿੰਗਾਈ ਦੇ ਕਾਰਨ ਝੱਲਣਾ ਪੈ ਰਿਹਾ? ਤੁਹਾਡੀ ਕਾਹਦੀ ਰੇਹੜੀ ਹੈ?
ਮੇਰੀ ਭਾਈ ਪਿਆਜ਼ ਦੀ ਰੇਹੜੀ ਹੈ ਜੀ।
ਕੀ ਰੇਟ ਹੈ ਪਿਆਜ਼ ਦਾ?
ਪਿਆਜ਼ ਦਾ ਇਸ ਟਾਈਮ ਭਾਜੀ 100 ਦੇ 4 ਕਿਲੋ ਕਰਨੇ ਪਏ, ਜਿਹੜੇ ਅਸੀਂ 5 ਕਿਲੋ ਵੇਚਦੇ ਆ ਜੀ। ਉਹ ਕਿਉਂ? ਕਾਰਨ ਇਹ ਆ ਕਿ ਲੋਕਾਂ ਦੀ ਹਫੜਾ ਦਫੜੀ ਆ, ਜੰਗ ਦੇ ਕਾਰਨ ਲੋਕੀ ਹਫੜਾ ਦਫੜੀ 'ਚ ਪਿਆਜ਼, ਪਿਆਜ਼, ਪਿਆਜ਼ ਕਰਕੇ ਲੋਕੀ ਕੋਈ 5 ਕਿਲੋ ਲੈ ਗਿਆ, ਕੋਈ 20 ਕਿਲੋ ਲੈ ਗਿਆ ਕੱਲ੍ਹ। ਉਸੇ ਕਾਰਨ ਕਰਕੇ ਮੰਡੀ ਮਗਰ ਤੇਜ਼ ਹੁੰਦੀ ਆ। ਜਿੱਥੇ ਅਸੀਂ 12-13 ਰੁਪਏ ਕਿਲੋ ਪਿਆਜ਼ ਲਿਆ ਕੇ 100 ਦੇ 5 ਕਿਲੋ ਵੇਚਦੇ ਆ, ਕੋਈ ਦਾਗੀ ਦੂਗੀ ਕੱਢ ਕੇ ਕਿ ਆਪਣੀ 2-4 ਰੁਪਏ ਕਿਲੋ ਦੀ ਬਚਤ ਕਰਦੇ ਆ। ਉੱਥੇ ਮੰਡੀ ਵਾਲਿਆਂ ਨੂੰ ਵੀ ਪਤਾ ਲੱਗਾ, ਜਿਹੜੇ ਮੋਟੇ ਵਪਾਰੀ ਆ, ਕਿ ਇਹ ਪਿਆਜ਼ ਮਗਰ ਵਾਹਵਾ ਵਿਕਣ ਡਿਆ ਹੈਗਾ ਤੇ ਮਗਰ ਤੇਜ਼ੀ ਕਰ ਦਈਏ। ਉਹਨਾਂ ਕੱਲ੍ਹ ਦਾ 10 ਰੁਪਏ ਕਿਲੋ ਦਾ ਪਿਆਜ਼ ਦਾ ਭਾਅ ਵਧਾ ਤਾ। ਉਸ ਕਰਕੇ ਸਾਨੂੰ ਵੀ ਪਰੇਸ਼ਾਨੀ ਆ। ਅੱਜ ਹੁਣ ਗਾਹਕ ਕੋਈ ਨਹੀਂ ਹੈਗਾ। ਜਿਹੜੇ ਗਾਹਕ ਨੂੰ ਅਸੀਂ 100 ਦੇ 4 ਕਿਲੋ ਕਹਿੰਦੇ, ਉਹ ਵਾਪਸੀ ਮੁੜ ਜਾਂਦਾ, ਕਹਿੰਦਾ ਕੱਲ੍ਹ 5 ਕਿਲੋ ਮਿਲਦੇ ਸੀ, ਅੱਜ ਕਿਉਂ 4 ਕਿਲੋ? ਉਹਦੇ ਕੋਲ ਹੁਣ ਸਾਡੀ ਕੋਈ ਜਵਾਬਦਾਰੀ ਨਹੀਂ ਰਹਿੰਦੀ, ਕੀ ਕਹੀਏ ਉਹਨਾਂ ਨੂੰ ਅਸੀਂ।
ਜੇ ਗੱਲ ਕੀਤੀ ਜਾਵੇ, ਡੀਸੀ ਸਾਹਿਬ ਨੂੰ ਇਹ ਵੱਲ ਚਾਹੀਦਾ ਧਿਆਨ ਦੇਣਾ ਕਿ ਜਦੋਂ ਜੇ ਲੋਕਡਾਊਨ ਲੱਗਾ ਸੀ ਤਦ ਵੀ ਰੇਟ ਕਾਫੀ ਜਿਹੜਾ ਵਾ ਵਪਾਰੀਆਂ ਨੇ ਵਧਾ ਦਿੱਤਾ। ਹਾਂਜੀ। ਤੁਸੀਂ ਤੇ ਦੁਕਾਨਦਾਰ ਗਰੀਬ ਜੇ, ਤੁਸੀਂ ਤੇ ਜੋ ਰੇਟ ਪਿੱਛੋਂ ਆਏਗਾ ਤੇ ਆਪ ਇੱਕ 10 ਰੁਪਏ ਜਾਂ 5 ਰੁਪਏ ਕਮਾ ਕੇ ਕੱਢਣਾ। ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸਰਕਾਰ ਅੱਗੇ ਇਹੋ ਅਪੀਲ ਹੈ ਜੀ, ਜਿਹੜੇ ਮੋਟੇ ਵਪਾਰੀ ਹੈਗੇ ਆ ਉਹਨਾਂ ਨੂੰ ਨੱਥ ਪਾਈ ਜਾਵੇ ਕਿ ਜ਼ਿਆਦਾ ਰੇਟ ਨਾ ਵਧਾਉਣ। ਵੇਖੋ, ਅਸੀਂ ਤੇ ਛੋਟੇ ਵਪਾਰੀ ਆ, ਰੇਹੜੀਆਂ ਲਾਉਂਦੇ ਆ, ਚਾਰ ਪੰਜ ਤੋੜੇ ਲਿਆਉਣੇ, ਜਿਨ੍ਹਾਂ ਨੇ ਮਗਰ ਸਟਾਕ ਲਾਏ ਆ, ਹਜ਼ਾਰ ਹਜ਼ਾਰ ਤੋੜਾ, 5-5 ਹਜ਼ਾਰ ਤੋੜਾ, ਇਹ ਉਹਨਾਂ ਨੂੰ ਥੋੜ੍ਹੀ ਨੱਥ ਪਾਉਣੀ ਚਾਹੀਦੀ ਹੈ ਕਿ ਰੇਟ ਹਿਸਾਬ ਦਾ ਰੱਖਣ।
ਕਿੰਨਾ ਕੁ ਗਾਹਕ ਆ ਰਿਹਾ ਦੁਕਾਨ ਦੇ ਉੱਪਰ? ਜਿਹੜਾ ਤੁਹਾਡਾ ਗਾਹਕ ਜਿਹੜਾ ਹੁੰਦਾ, ਕੋਈ ਅਸਰ ਪੈਂਦਾ ਮਾੜਾ?
ਵੇਖੋ ਜੀ, ਤੁਸੀਂ ਹੁਣ ਸਾਹਮਣੇ ਖਲੋਤੇ ਜੇ, ਦੋ ਤਿੰਨ ਗਾਹਕ ਆਏ ਆ, ਦੋਵੇਂ ਤਿੰਨੇ ਗਾਹਕ ਮੁੜ ਗਏ ਹੈਗੇ ਆ। ਤੇ ਤੁਸੀਂ ਵੇਖ ਹੀ ਦੇਖੇ ਕਿੰਨਾ ਕੁ ਸਾਡੇ ਕੋਲ ਗਾਹਕ ਆ ਰਿਹਾ।
ਮਹਿੰਗਾਈ ਕਾਰਨ ਕਿ ਕੀ ਦਿੱਕਤ ਆ?
ਮਹਿੰਗਾਈ ਕਾਰਨ ਹੀ ਹੈ ਸ਼ਾਹ ਜੀ।
ਹੋਰ ਵੀ ਸਬਜ਼ੀਆਂ ਦੇ ਭਾਅ ਜਿਹੜੇ ਰੇਟ ਵਧੇ ਆ ਜਾਂ?
ਤਕਰੀਬਨ ਸਾਰੀਆਂ ਸਬਜ਼ੀਆਂ ਦੇ ਭਾਅ ਜੀ ਕੱਲ੍ਹ ਤੋਂ ਮੰਡੀ ਦੇ ਵਿੱਚ ਦੋ ਦੋ ਚਾਰ ਚਾਰ, ਕੋਈ ਸਬਜ਼ੀ ਦਾ ਮਗਰ 10 ਰੁਪਏ ਕਿਲੋ ਦੇ ਰੇਟ ਦਾ ਫਰਕ ਪੈ ਗਿਆ ਜੀ। ਇਸ ਕਰਕੇ ਅਸੀਂ ਵੀ ਕੀ ਕਰ ਸਕਦੇ ਹਾਂ, ਅਸੀਂ ਤੇ 2-4 ਰੁਪਏ ਕਿਲੋ ਦੀ ਖੇਮ ਤੇ ਖੇਡਦੇ ਹਾਂ, ਪਰ ਮਗਰ ਜਿਹੜਾ ਮੋਟਾ ਕੰਮ ਹੈ ਉਹ ਤੁਹਾਨੂੰ ਪਤਾ ਦੱਸ।
ਤੁਹਾਨੂੰ ਲੱਗਦਾ ਕਿ ਸਰਕਾਰ ਨੂੰ ਜਾਂ ਡੀਸੀ ਸਾਹਿਬ ਨੂੰ ਕਿਸੇ ਨੂੰ ਦੇਖਣਾ ਚਾਹੀਦਾ, ਜਾ ਕੇ ਵਪਾਰੀਆਂ ਨਾਲ ਵੀ ਗੱਲ ਕਰਨ, ਤੁਸੀਂ ਕਿਉਂ ਰੇਟ ਵਧਾਇਆ, ਵਧਾ ਨਹੀਂ ਸਕਦੇ ਹੋ ਰੇਟ, ਉਹ ਹੈਗਾ ਕੋਈ ਗੱਲਬਾਤ ਵੀ ਇਹੋ ਜਿਹੀ?
ਅਸੀਂ ਤੇ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਦੇ ਹਾਂ ਕਿ ਮਗਰ ਵੀ ਥੋੜੀ ਉਹਨਾਂ ਨੂੰ ਦੇਖਭਾਲ ਵੇਖਣੀ ਚਾਹੀਦੀ ਆ ਵੀ ਕਿਉਂ ਰੇਟ ਵੱਧਦਾ ਪਿਆ, ਸਟਾਕ ਨਹੀਂ ਹੈਗਾ ਕਿ ਹੈਗਾ ਸਟਾਕ ਹੋਣ ਦੇ ਬਾਵਜੂਦ ਵੀ ਰੇਟ ਕਿਉਂ ਵਧਾਉਂਦੇ ਆ।
ਕਿਉਂਕਿ ਗਰੀਬ ਦੇ ਜੇਬ ਤੇ ਅਸਰ ਪਏਗਾ ਨਾ ਕਾਫੀ।
ਵੇਖੋ ਜੀ, ਗਰੀਬ ਤੇ ਅੱਗੇ ਗਰੀਬ ਮਰਿਆ ਪਿਆ, ਦਿਹਾੜੀਦਾਰ ਬੰਦਾ ਕੀ ਕਰੂਗਾ ਹੈਗਾ ਜੀ, ਠੀਕ ਹੈ ਕਿ ਨਹੀਂ? ਇਸ ਕਰਕੇ ਸਰਕਾਰ ਅੱਗੇ ਬੇਨਤੀ ਇਹੋ ਹੀ ਆ ਵੀ ਉਹ ਜਿਹੜੇ ਮੋਟੇ ਵਪਾਰੀ ਉਹਨਾਂ ਤੇ ਥੋੜੀ ਨੱਥ ਪਾਈ ਜਾਵੇ ਬਸ।